ਬਠਿੰਡਾ ਚੰਡੀਗੜ੍ਹ ਐਨ ਐਚ ਤੇ ਸਥਿਤ, ਇੱਧਰ ਬਠਿੰਡਾ, ਇੱਧਰਲੇ ਪਾਸੇ ਬਰਨਾਲਾ। ਇਹ ਮੇਨ ਰੋਡ ਐਨ ਐਚ ਸੱਤ ਹੈ, ਇਸ ਤੇ ਸਥਿਤ ਹੈ ਸ਼੍ਰੀ ਸ਼੍ਰੀ ਇੱਕ ਸੌ ਅੱਠ ਸਿੱਧ ਬਾਬਾ ਡੇਰਾ ਇੰਦਰਦਾਸ ਜੀ। ਬਰਸੀ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਾਧੂ ਮਹਾਂਪੁਰਸ਼, ਸੰਗਤਾਂ ਵੱਡੀ ਗਿਣਤੀ ਵਿੱਚ ਪਹੁੰਚਦੀਆਂ ਨੇ। ਤੁਹਾਨੂੰ ਅਸੀਂ ਇਹ ਬਾਹਰ ਜੋ ਡੇਰੇ ਦੇ ਮੁੱਖ ਗੇਟ ਤੇ ਵੀਰ ਹਨੂੰਮਾਨ ਜੀ ਦਾ ਸਰੂਪ ਲੱਗਿਆ ਹੋਇਆ ਹੈ, ਇੱਥੇ ਬਾਬਾ ਇੰਦਰਦਾਸ ਜੀ ਖੁਦ ਬਹਿੰਦੇ ਸੀ ਸਵੇਰੇ ਸ਼ਾਮ। ਆਉਂਦੀ ਜਾਂਦੀ ਸੰਗਤ ਬਾਬਾ ਜੀ ਨੂੰ ਨਤਮਸਤਕ ਹੋ ਕੇ ਜਾਂਦੀ ਸੀ। ਬਾਬਾ ਜੀ ਦੀਨ ਦੁਖੀਆਂ ਦੇ ਦਰਦ ਦੂਰ ਕਰਦੇ ਸੀ। ਆਓ ਤੁਹਾਨੂੰ ਅਸੀਂ ਡੇਰੇ ਦੇ ਅੰਦਰ ਲੈ ਕੇ ਚੱਲਦੇ ਹਾਂ। ਮੈਂ ਗੱਲ ਕਰ ਰਿਹਾ ਸੀ ਵੀ ਡੇਰੇ ਦੇ ਮੁੱਖ ਸੰਚਾਲਕ ਸੰਤ ਬਾਬਾ ਭਗਵਾਨ ਦਾਸ ਜੀ ਦੀ ਅਗਵਾਈ ਦੇ ਹੇਠ ਬਹੁਤ ਸ਼ਾਨਦਾਰ ਡੇਰਾ ਬਣ ਚੁੱਕਿਆ ਹੈ। ਬਾਬਾ ਜੀ ਗ੍ਰੀਨਰੀ ਨੂੰ ਬਹੁਤ ਪਿਆਰ ਕਰਦੇ ਨੇ। ਡੇਰੇ ਦੇ ਚਾਰ ਚੁਫੇਰੇ ਅੰਦਰ ਬਾਹਰ ਵਧੀਆ ਮਹਿੰਗੇ ਮਹਿੰਗੇ ਸ਼ਾਨਦਾਰ ਬੂਟੇ ਲਗਾਏ ਗਏ ਨੇ। ਤੇ ਤੁਹਾਨੂੰ ਸਾਰਾ ਵਿਊ ਦਿਖਾ ਰਹੇ ਹਾਂ ਡੇਰੇ ਦਾ। ਅੰਦਰ ਆ ਮੈਂ ਡੇਰੇ ਦੇ, ਤੁਹਾਨੂੰ ਬਾਬਾ ਜੀ ਦੀ ਸਮਾਧ ਦੇ ਦਰਸ਼ਨ ਵੀ ਕਰਵਾਵਾਂਗੇ। ਪਿੱਛੇ ਬਾਬਾ ਇੰਦਰਦਾਸ ਜੀ ਦੀ ਸਮਾਧ ਆ ਗਈ ਤੇ ਨਾਲ ਹੀ ਉਹ ਤੋਂ ਪਹਿਲਾਂ ਸੰਤ ਬਾਬਾ ਮੋਨੀਦਾਸ ਜੀ ਦੀ ਸਮਾਧ ਆ। ਸਤੰਬਰ ਦੇ ਵਿੱਚ ਬਾਬਾ ਜੀ ਦੀ ਬਰਸੀ ਵੀ ਹੈ। ਬਸ ਥੋੜ੍ਹੇ ਸਮੇਂ ਤੱਕ ਬਰਸੀ ਦੀਆਂ ਤਿਆਰੀਆਂ ਵੀ ਸ਼ੁਰੂ ਹੋ ਜਾਣਗੀਆਂ। ਤੁਹਾਨੂੰ ਮੈਂ ਪਿੱਛੇ ਦਿਖਾਉਂਦਾ, ਮੇਰੇ ਇਹ ਪਿੱਛੇ ਮੇਰੇ ਸ਼ੈੱਡ ਬਣਾਇਆ ਗਿਆ ਹੈ ਸੰਗਤਾਂ ਲਈ। ਜਦੋਂ ਬਰਸੀ ਦਾ ਸਮਾਗਮ ਹੁੰਦਾ ਹੈ ਤਾਂ ਸੰਗਤ ਇਹ ਸ਼ੈੱਡ ਥੱਲੇ ਹੀ ਲੰਗਰ ਛਕਦੀ ਹੈ। ਤੋ ਜੋ ਵੀ ਇਸ ਬਰਸੀ ਨੂੰ ਲੈ ਕੇ ਸਮਾਗਮ ਹੁੰਦੇ ਨੇ, ਹਫ਼ਤਾ ਸਮਾਗਮ ਚੱਲਦੇ ਨੇ, ਉਹ ਇਸ ਸ਼ੈੱਡ ਅੰਦਰ ਹੀ ਚੱਲਦੇ ਨੇ। ਬਹੁਤ ਲੰਮਾ ਚੌੜਾ ਸ਼ੈੱਡ ਬਣਾਇਆ ਗਿਆ ਆ, ਤੁਹਾਡੇ ਤੁਸੀਂ ਦੇਖ ਹੀ ਰਹੇ ਹੋ, ਰੰਗ ਬਰੰਗੇ ਬੂਟੇ ਲਗਾਏ ਗਏ ਨੇ। ਸਾਫ ਸਫਾਈ ਡੇਰੇ ਦੇ ਅੰਦਰ ਬਹੁਤ ਹੈ। ਇਹ ਸਪੈਸ਼ਲ ਮਹਾਂਪੁਰਸ਼ਾਂ ਲਈ ਬਣਾਇਆ ਗਿਆ।
ਵੈਸੇ ਤਾਂ ਇੱਥੇ ਜਦੋਂ ਕੋਈ ਸੰਤ ਮਹਾਂਪੁਰਸ਼ ਆਉਂਦੇ ਨੇ, ਇੱਥੇ ਬਰਸੀ ਵੇਲੇ ਬੈਠ ਕੇ ਸੰਗਤਾਂ ਦੇ ਦੁੱਖ ਦੂਰ ਕਰਦੇ ਨੇ। ਸਾਨੂੰ ਸਾਰਾ ਅਸੀਂ ਵਿਊ ਦਿਖਾ ਰਹੇ ਹਾਂ ਡੇਰੇ ਦਾ, ਤੁਹਾਨੂੰ ਅੰਦਰ ਵੀ ਲੈ ਕੇ ਚੱਲਦੇ ਹਾਂ ਸਮਾਧ ਤੇ। ਤੇ ਮੇਰੇ ਪਿੱਛੇ ਉਹ ਸ਼ੈੱਡ ਹੈ ਜੋ ਤੁਹਾਨੂੰ ਦੱਸਿਆ ਸੀ ਵੀ ਬਹੁਤ ਲੰਮਾ ਚੌੜਾ ਸ਼ੈੱਡ ਬਣਾਇਆ ਗਿਆ, ਸਾਰੇ ਪ੍ਰਬੰਧ ਕੀਤੇ ਗਏ ਨੇ ਤੇ ਸੰਗਤਾਂ ਲਈ ਅਗਰ ਮੌਸਮ ਕੋਈ ਖਰਾਬ ਹੋ ਜਾਵੇ ਤਾਂ ਫਾਈਬਰ ਦਾ ਫਾਈਬਰ ਪਾਈ ਗਈ ਹੈ। ਇਹ ਆਪਣੇ ਸੜਕ ਜੋ ਹਾਈਵੇ ਹੈ, ਨੈਸ਼ਨਲ ਹਾਈਵੇ ਐਨ ਐਚ ਸੱਤ, ਦੋ ਗੇਟ ਨੇ, ਇੱਕ ਛੋਟਾ ਗੇਟ ਹੈ ਡੇਰੇ ਦਾ, ਇੱਕ ਵੱਡਾ ਗੇਟ ਹੈ। ਇਹ ਵੱਡਾ ਗੇਟ ਆ ਗਿਆ ਡੇਰੇ ਦਾ। ਉੱਥੋਂ ਲੈ ਕੇ ਸਮਾਧ ਤੱਕ ਇਹ ਸ਼ੈੱਡ ਪਾਇਆ ਹੋਇਆ ਤਾਂ ਜੋ ਡੇਰੇ ਅੰਦਰ ਆਉਣ ਵਾਲੀ ਸੰਗਤ ਨੂੰ, ਸ਼ਰਧਾਲੂਆਂ ਨੂੰ ਕਿਸੇ ਵੀ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਇਹ ਮੇਰੇ ਪਿੱਛੇ ਸੰਤ ਨਿਵਾਸ ਹੈ, ਬਹੁਤ ਵਧੀਆ ਕਮਰੇ ਤੇ ਬਰਾਂਡਾ ਪਾਇਆ ਹੋਇਆ। ਗੇਟ ਬਹੁਤ ਹੀ ਗੇਟ ਨੂੰ ਬਹੁਤ ਵਧੀਆ ਲੁੱਕ ਦਿੱਤੀ ਵੀ ਹੈ। ਸੰਤ ਨਿਵਾਸ ਹੈ ਇਹ, ਕਾਫੀ ਦੂਰ ਤੱਕ ਕਮਰੇ ਬਣੇ ਹੋਏ ਨੇ। ਮਿਨੀ ਸਹਾਰਾ ਵੈਲਫੇਅਰ ਵੱਲੋਂ ਬਰਸੀ ਦੇ ਮੌਕੇ ਕਈ ਦਿਨ ਲਗਾਤਾਰ ਮੈਡੀਕਲ ਮੁਫਤ ਕੈਂਪ ਲਾਇਆ ਜਾਂਦਾ ਇੱਥੇ। ਤੇ ਤੁਹਾਨੂੰ ਅਸੀਂ ਅੰਦਰ ਵੀ ਲੈ ਕੇ ਚੱਲਦੇ ਹਾਂ ਹੁਣ, ਬਾਬਾ ਜੀ ਦੀ ਸਮਾਧ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਇਹ ਗੇਟ ਆ ਗਿਆ ਮੇਨ ਗੇਟ, ਖੋਲ੍ਹ ਲਿਆ। ਜੈ ਬਾਬਾ ਇੰਦਰਦਾਸ ਜੀ ਮਹਾਰਾਜ, ਤੁਹਾਡੀ ਸਦਾ ਹੀ ਜੈ। ਦਰਸ਼ਨ ਕਰੋ ਬਾਬਾ ਜੀ ਦੇ ਸਰੂਪ ਦੇ, ਬਾਬਾ ਇੰਦਰਦਾਸ ਜੀ, ਸ਼੍ਰੀ ਸ਼੍ਰੀ ਇੱਕ ਸੌ ਅੱਠ ਸਿੱਧ ਬਾਬਾ ਇੰਦਰਦਾਸ ਜੀ। ਜੋ ਗੱਲ ਆਪਣੇ ਸੰਤ ਜੀ ਮੁਖ ਦੇ ਵਿੱਚੋਂ ਕਹਿ ਦਿੰਦੇ ਸੀ, ਉਹ ਗੱਲ ਹਮੇਸ਼ਾ ਪੂਰੀ ਹੁੰਦੀ ਸੀ। ਇਹ ਸੰਤ ਬਾਬਾ ਇੰਦਰਦਾਸ ਜੀ ਦੀ ਸਮਾਧ ਹੈ, ਦਰਸ਼ਨ ਕਰਵਾ ਰਹੇ ਹਾਂ ਤੁਹਾਨੂੰ। ਸਮਾਧੀ ਬਾਬਾ ਇੰਦਰਦਾਸ ਜੀ। ਸੰਤ ਜੀ ਨੂੰ ਨੌਹਾਂ ਵਾਲੇ ਸੰਤ ਵੀ ਕਿਹਾ ਜਾਂਦਾ ਸੀ। ਤਪਾ ਸ਼ਹਿਰ ਹੀ ਨਹੀਂ, ਸੌਂਕੋ ਇਲਾਕੇ ਨੂੰ, ਇਲਾਕੇ 'ਤੇ ਇਹਨਾਂ ਦੀ ਬੜੀ ਕਿਰਪਾ ਸੀ।
ਜੋ ਵੀ ਇਹਨਾਂ ਦੇ ਲੜ ਲੱਗਿਆ ਉਹਨਾਂ ਨੂੰ ਤਾਰ ਦਿੱਤਾ ਬਾਬਾ ਜੀ ਨੇ। ਬਾਬਾ ਇੰਦਰ ਦਾਸ ਜੀ ਦਾ ਸਰੂਪ ਹੈ, ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ। ਡੇਰੇ ਦੇ ਮੁੱਖ ਸੇਵਾਦਾਰ, ਮੁੱਖ ਸੰਚਾਲਕ ਸੰਤ ਬਾਬਾ ਭਗਵਾਨ ਦਾਸ ਜੀ ਬਹੁਤ ਡੇਰੇ ਦੀ ਸੇਵਾ ਕਰਦੇ ਨੇ। ਤੁਹਾਨੂੰ ਨਜ਼ਦੀਕ ਤੋਂ ਮਹਾਂਪੁਰਸ਼ਾਂ ਦੇ ਦਰਸ਼ਨ ਕਰਵਾ ਦਿੰਦੇ ਹਾਂ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਿੱਧ ਬਾਬਾ ਇੰਦਰ ਦਾਸ ਜੀ ਮਹਾਰਾਜ। ਸਮਾਧ ਹੈ ਸੰਤ ਜੀ ਦੀ, ਦਰਸ਼ਨ ਕਰੋ ਭਾਗਾਂ ਵਾਲਿਓ ਜੋ ਸੰਤ ਜੀ ਦੇ ਸਮਾਧੀ ਦੇ ਦਰਸ਼ਨ ਕਰ ਰਹੇ ਹੋ। ਸਮਾਧੀ ਤੇ ਅਖੰਡ ਜੋਤ ਚੱਲਦੀ ਰਹਿੰਦੀ ਹੈ, ਇਸ ਦੇ ਵੀ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ। ਬਾਬਾ ਜੀ ਦੀ ਨਗਰ ਤੇ ਬਹੁਤ ਮਿਹਰ ਹੈ। ਦਰਸ਼ਨ ਕਰਵਾ ਰਹੇ ਹਾਂ ਤੁਹਾਨੂੰ ਸ਼੍ਰੀ ਸ਼੍ਰੀ ਇੱਕ ਸੌ ਅੱਠ ਸਿੱਧ ਬਾਬਾ ਇੰਦਰ ਦਾਸ ਜੀ ਮਹਾਰਾਜ। ਸਭ ਤੇ ਮਿਹਰ ਕਰੋ, ਦੁੱਧ ਵਾਲੇ ਨੂੰ ਦੁੱਧ, ਪੁੱਤ ਵਾਲੇ ਨੂੰ ਪੁੱਤ, ਹਰ ਦੀ ਹਰ ਇੱਕ ਦੀਆਂ ਮਨੋਕਾਮਨਾ ਪੂਰਨ ਕਰੋ। ਬਾਬਾ ਇੰਦਰ ਦਾਸ ਜੀ ਤੁਹਾਡੀ ਸਦਾ ਹੀ ਜੈ।